ਜਿਹੜੀ ਆਪਾਂ ਆਹ ਜੀਰੀ ਦੇਖ ਰਹੇ ਹਾਂਗੇ, ਇਹ ਇੱਕ ਰੱਲੇ ਦੇ ਕਿਸਾਨ ਨੇ ਹੱਥੀਂ ਝਾੜੀ ਹੋਈ ਹੈ। ਉਹ ਆਪਾਂ ਕਿਸਾਨ ਦੇ ਨਾਲ ਗੱਲ ਕਰਦੇ ਹਾਂ ਵੀ ਹੱਥੀਂ ਕਿਉਂ ਝਾੜੀ ਹੈ, ਕਿਵੇਂ ਹੈ। ਪਰ ਹੱਥੀਂ ਝਾੜੀ ਹੋਈ ਜੀਰੀ ਵੀ ਮੰਡੀ ਦੇ ਵਿੱਚ ਰੁਲ ਰਹੀ ਹੈ। ਜਿਹਨੇ ਕਿੱਡੀ ਮਿਹਨਤ ਕਰੀ ਹੋਊਗੀ, ਕਿੰਨੇ ਦਿਹਾੜੀਏ ਪਏ ਹੋਣਗੇ, ਲੇਬਰ ਲੱਗੀ ਹੋਊਗੀ ਹੱਥੀਂ ਝਾੜਨ ਦੇ ਉੱਤੇ। ਬਾਈ ਜੀ, ਆਮ ਮੈਨੂੰ ਲੱਗਦਾ ਵੀ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਕਮੈਨਾਂ ਤੋਂ ਵਢਾਈ ਹੈ ਸਾਰੀ ਜੀਰੀ, ਪਰ ਤੁਸੀਂ ਇਕੱਲਿਆਂ ਨੇ ਕਿਵੇਂ ਹੱਥੀਂ ਝਾੜੀ ਹੈ?
ਸਾਨੂੰ ਸਰਕਾਰ ਜੀ ਅੱਗ ਲੱਗਣ ਨਹੀਂ ਦਿੰਦੀ। ਸਰਕਾਰ ਕਹਿੰਦੀ ਵੀ ਜੇ ਅੱਗ ਲਾਓਗੇ ਤਾਂ ਤੁਹਾਨੂੰ ਫੜ ਕੇ ਅੰਦਰ ਕਰਾਂਗੇ।
ਹਾਂ।
ਸਾਡੇ ਕੋਲ ਕੋਈ ਸਾਧਨ ਨਹੀਂ ਸੀ, ਵੱਡਾ ਟਰੈਕਟਰ ਨਹੀਂ ਸੀਗਾ।
ਟਰੈਕਟਰ ਛੋਟਾ ਸੀਗਾ।
ਟਰੈਕਟਰ ਛੋਟਾ ਜੀ, ਤਾਂ ਕਰਕੇ ਅਸੀਂ ਝਾੜੀ ਆ। ਹੁਣ ਜੇ ਝਾੜ ਲਈ ਤਾਂ ਹੁਣ ਸਾਡੀ ਵਿਕਦੀ ਨਹੀਂ। 15 ਦਿਨ ਹੋ ਗਏ ਬੈਠੇ ਨੂੰ ਮੰਡੀ 'ਚ ਬੈਠੇ ਨੂੰ।
ਫਿਰ ਜਾਣੀ ਇਹ ਤੁਹਾਨੂੰ ਸਰਕਾਰ ਨੇ ਇਨਾਮ ਦਿੱਤਾ ਵੀ ਤੁਹਾਡੀ ਝਾੜੀ ਹੋਈ ਜੀਰੀ ਜਿਹੜੀ ਮੰਡੀ ਦੇ ਵਿੱਚ ਰੁਲਦੀ ਹੈ।
ਹਾਂਜੀ, ਹਾਂ।
ਤੁਸੀਂ ਇੱਕ ਸਰਕਾਰ ਦੇ ਕਹਿਣੇ ਮੁਤਾਬਕ ਵੀ ਕਾਨੂੰਨ ਦੇ ਮੁਤਾਬਕ ਤੁਸੀਂ ਅੱਗ ਨਹੀਂ ਲਾਈ।
ਚੱਲੇ। ਹਾਂਜੀ।
ਪਰਾਲੀ ਨੂੰ, ਪਰਾਲੀ ਵੀ ਤੁਸੀਂ ਕੱਢਤੀ।
ਹਾਂ।
ਪਰ ਆਹ ਸਰਕਾਰ ਦੀ ਦੇਣ ਹੈ।
ਹਾਂ।
ਜਿਹੜੇ ਕਿਸਾਨ ਸਰਕਾਰ ਦੀਆਂ ਗੱਲਾਂ 'ਚ ਆਉਂਦੇ ਨੇਗੇ, ਉਹਨਾਂ ਨਾਲ ਵੀ ਆਹ ਹੋ ਰਿਹਾ। ਬਣਦਾ ਇਹ ਸੀ ਵੀ ਕਿਸਾਨ ਨੇ ਸਰਕਾਰ ਦੀਆਂ ਹਦਾਇਤਾਂ ਮੰਨੀਆਂ ਨੇ, ਸਰਕਾਰ ਦੀ ਗੱਲ ਮੰਨੀ ਹੈ, ਉਸੇ ਤਰ੍ਹਾਂ ਪਰਾਲੀ ਨੂੰ ਅੱਗ ਨਹੀਂ ਲਾਈ। ਆਹ ਭਰਾਵੋ ਹਾਲਾਤ ਨੇਗੇ। ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਬਾਈ ਫਿਰ?
ਸਰਕਾਰ ਨੂੰ ਇਨਾਮ ਦੇਣਾ ਚਾਹੁੰਦੇ ਹਾਂ ਜੀ ਵੀ ਸਾਨੂੰ ਫੇਰ ਫੜ ਕੇ ਅੰਦਰ ਕਰਦੇ।
ਹਾਂ, ਬਸ ਆਹੀ ਹੈ ਨਾ ਫਿਰ, ਜੇ ਚੰਗਾ ਨਹੀਂ ਹੋਇਆ ਫਿਰ ਦੂਜੇ ਪਾਸੇ ਨੂੰ ਤਾਂ ਲੈ ਕੇ ਜਾਵੇ ਨਾ।
ਹਾਂ।
ਹਾਂ, ਇਹ ਹੈ ਕਿਸਾਨਾਂ ਦੇ ਹਾਲਾਤ।
ਤੇ ਜੇ ਬੈਂਕ ਦੀ ਕਿਸ਼ਤ ਨਹੀਂ ਭਰਦੇ ਤਾਂ ਫੇਰ ਸਾਨੂੰ ਫੜ ਕੇ ਅੰਦਰ ਕਰਦੀ ਹੈ।
ਹਾਂ, ਹਾਂ।
ਵੀ ਜੇ ਬੈਂਕ ਦੀ ਕਿਸ਼ਤ ਤਾਂ ਫੇਰ ਹੀ ਭਰੀ ਜਾਊ ਜੇ।
ਫੇਰ ਭਰੀ ਜਾਊ ਜੇ ਝੋਨਾ ਵਿਕੂਗਾ।
ਆਹ ਵਿਕੂਗੀ। ਹਾਂ, 12ਵੇਂ ਮਹੀਨੇ ਸਾਨੂੰ ਡਿਫਾਲਟਰ ਕੱਢ ਦਿੰਦੇ ਨੇ।
ਹੁਣ ਇੱਥੇ ਆਇਆਂ ਨੂੰ ਮੰਡੀ 'ਚ ਕੈ ਦਿਨ ਹੋ ਗਏ?
ਸਾਨੂੰ 15 ਦਿਨ ਹੋ ਗਏ ਜੀ।
15 ਦਿਨ ਹੋ ਗਏ। ਇਹ ਹੈ ਭਰਾਵੋ ਕਿਸਾਨਾਂ ਦੇ ਹਾਲਾਤ। ਜਿੰਨਾ ਚਿਰ ਕਿਸਾਨ ਭਰਾਵੋ ਇਕੱਠੇ ਨਹੀਂ ਹੁੰਦੇ, ਤਾਂ ਓਨਾ ਚਿਰ ਆਪਾਂ ਐਵੇਂ ਦੀਆਂ ਮੰਡੀਆਂ ਦੇ ਵਿੱਚ ਰੁਲਾਂਗੇ। ਤੇ ਜਿੱਦੇ ਆਪਾਂ ਇਕੱਠੇ ਹੋ ਗਏ, ਸਰਕਾਰਾਂ ਨੂੰ ਆਪਾਂ ਮਾਤ ਪਾਈ ਕਿ ਜਿਹੜੀਆਂ ਅਸੀਂ ਫਸਲਾਂ ਬੀਜਦੇ ਹਾਂ, ਉਹ ਤੁਹਾਡੇ ਕਹਿਣੇ ਤੇ ਬੀਜਦੇ ਹਾਂ, ਚੱਕੋ ਇਹਨਾਂ ਨੂੰ ਤੇ ਸਰਕਾਰਾਂ ਨੂੰ ਘੇਰਿਆ, ਫੇਰ ਮਸਲਿਆਂ ਦੇ ਹੱਲ ਹੋਣਗੇ।